ਮੈਂ ਕਹਿੰਦੀ ਹਾਂ, ਕਾਹਨੂੰ ਮਾਰਨਾ? ਉਹ ਖੇਡ ਤੇਰੀ ਕੁੜੀ ਖੇਡਦੀ ਸੀ, ਮੈਂ ਤਾਂ ਆਪਦੇ ਭਾਈ ਨਾਲ ਆਈ ਆ, ਮੈਂ ਕੋਈ ਨਹੀਂ ਤੀ ਹੈਗੀ ਇੱਥੇ, ਉਹੀ ਫਿਰਦੀ ਆ ਲੂਤ ਲੂਤ ਕਰਦੀ।
ਨਾ ਤੂੰ ਤਾਂ ਸ਼ਰਮ ਮੰਨ ਲੈ, ਐਡਾ ਵੱਡਾ ਹੋ ਰਿਹਾ ਹੈਗਾ।
ਮੈਂ ਤਾਂ ਇਹਨੂੰ ਹਟਾਉਣ ਆਇਆ, ਆ ਜਾ ਬੋਲੀ ਨਾਲ ਲੱਗੀ ਪਈ ਇਹਦੇ।
ਮੈਂ
ਮੈਨੂੰ ਫੜ ਰਹੇ ਨੇ ਪਿੱਛੇ ਪਿੱਛੇ ਤੇ ਮੈਂ ਅੱਗੇ ਅੱਗੇ ਭੱਜ ਰਹੀ ਹਾਂ। ਆ ਪਾਥੀ ਫੁੱਟ ਗਈ।
ਹਾਏ
Hello guys,
Hi hi guys. Harman, ਆਪਾਂ ਅੱਜ ਕਾਹਦਾ ਵਲੌਗ ਬਣਾਈਏ?
ਅੱਜ ਆਪਾਂ ਪਾਥੀਆਂ ਦਾ ਬਣਾਉਣੇ ਆ।
ਪਾਥੀਆਂ ਦਾ? ਹਾਂ, ਇਹ ਵੀ ਬਾਹਲੇ ਚੱਲਦੇ ਆ ਹਨਾ ਵਲੌਗ।
ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਆ ਅਸੀਂ।
ਆਪਾਂ ਅੱਜ ਸੱਭਿਆਚਾਰਕ ਜਿਹਾ ਵਲੌਗ ਬਣਾਉਂਦੇ ਆ ਹਨਾ, ਕੋਈ ਪੁਰਾਣੀ ਜਿਹੀ ਚੀਜ਼ ਆ,
ਪਿੰਡ ਦਾ ਕਲਚਰ ਦਿਖਾਉਣੇ ਆ ਅੱਜ ਅਸੀਂ ਤੁਹਾਨੂੰ।
ਪਿੰਡ ਦਾ ਕਲਚਰ। ਆਪਾਂ ਐਂ ਕਰਦੇ ਆ, ਉਰੇ ਕੀ ਦਿਖਾ ਸਕਦੇ ਹਾਂ? ਪਾਥੀਆਂ ਤਾਂ ਪੱਥੀਆਂ ਪਈਆਂ ਨੇ ਹਨਾ, ਗੁਹਾਰਾ ਵੀ ਲੱਗਿਆ ਹੋਇਆ। ਆਪਾਂ ਭੱਜ ਕੇ ਫੜਨ ਫੜਾਈ ਵਾਲਾ ਵਲੌਗ ਬਣਾਉਂਦੇ ਆ।
ਹਾਂ, ਚਲੋ ਚਲੋ, ਠੀਕ ਹੈ।
ਮੈਂ ਭੱਜਾਂਗੀ, ਤੂੰ ਮੈਨੂੰ ਪਿੱਛੇ ਫੜੀ, ਮੈਂ ਅੱਗੇ ਅੱਗੇ ਵਲੌਗ ਬਣਾਉਂਗੀ, ਠੀਕ ਹੈ? ਇਹ ਕਿੱਧਰ ਨੂੰ ਭੱਜੀਏ? ਇੱਧਰ ਨੂੰ ਆ ਜਾ, ਐਦਾਂ ਪਾਥੀਆਂ ਤੋਂ ਬਚਾ ਕੇ, ਨਹੀਂ ਆਪਣੇ ਕੁੱਟ ਪੈ ਜੂ।
ਹਾਂ, ਤੁਸੀਂ ਵੀ ਹੌਲੀ ਬਚਾ ਕੇ ਪਾਥੀਆਂ।
ਠੀਕ ਹੈ, ਆ ਜਾ ਆ ਜਾ ਆ ਜਾ, ਲੈ ਫੜ ਲੈ,
ਚਲੋ,
ਆ ਜਾ ਆ ਜਾ। ਦੋਸਤੋ ਦੇਖੋ, ਅਸੀਂ ਫੜਨ ਫੜਾਈ ਦਾ ਵਲੌਗ ਬਣਾ ਰਹੇ ਹਾਂ। ਆਏ ਪਿੰਡਾਂ 'ਚ ਅੱਜ ਕੱਲ ਇਹ ਸੱਭਿਆਚਾਰ ਦੇਖਣ ਨੂੰ ਨਹੀਂ ਮਿਲਦਾ ਹੈਗਾ, ਕਿਉਂਕਿ ਬੱਚੇ ਨੇ ਜਿਹੜੇ ਫੋਨਾਂ ਤੇ ਗੇਮਾਂ ਖੇਡੀ ਜਾਂਦੇ ਨੇ ਹੈਨਾ, ਤੇ ਅਸੀਂ ਸੱਭਿਆਚਾਰ ਪੇਸ਼ ਕਰਦੇ ਹਾਂ।
ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ।
ਨਹੀਂ, ਇਹ ਹੌਲੀ ਆ, ਹੌਲੀ ਆ, ਐ ਨਹੀਂ, ਐ ਨਹੀਂ, ਪਾਥੀਆਂ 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 ਨਾ ਭੰਨ ਦੇ, ਪਾਥੀਆਂ ਨਾ ਭੰਨ ਦੇ।
ਹਾਏ ਇਹ ਭਾਬੀ
ਹਾਂ, ਆ ਜਾ ਲਾਭੋ।
ਬਈ ਪਾਥੀ ਢਾਤੀ, ਮੰਮੀ ਗਾਲਾਂ ਦੂਗੀ ਤੈਨੂੰ।
ਕਿੱਥੇ ਢਾਤੀ?
ਹੋ
ਆਹ ਦੇਖੋ।
ਤੂੰ ਐ ਕਰ, ਤੂੰ ਇਹਨੂੰ ਫੜ ਪਿੱਛੇ ਆ ਕੇ, ਆ ਜਾ।
ਮੈਂ ਨਹੀਂ ਬਈ, ਮੈਂ ਤਾਂ ਦੇਖ ਨਾਲ ਖੇਡੂ।
ਭੱਜਣ ਭਜਾਈ ਵਾਲਾ ਵਲੌਗ ਬਣਾ ਰਹੇ ਹਾਂ ਅਸੀਂ।
ਆ ਜਾ ਦੀਦੀ,
ਮੈਂ ਨੀ, ਮੈਂ ਤਾਂ ਉਰੇ ਆਊਂ।
ਦੋਸਤੋ, ਤੁਹਾਨੂੰ ਪਿੰਡ ਦਾ ਸੱਭਿਆਚਾਰ ਦਿਖਾ ਰਹੇ ਹਾਂ।
ਉਰੇ ਆ ਜਾ, ਉਰੇ ਆ ਜਾ, ਉਰੇ ਮੇਰੇ ਨਾਲ।
ਇਹ ਮੇਰੀ ਗੱਲ ਸੁਣ। ਨਹੀਂ ਨਹੀਂ, ਇੱਧਰ ਆ, ਤੂੰ ਫੜ ਸਾਨੂੰ।
ਕਿੱਧਰ ਆ? ਇਹ ਕਿੱਥੇ?
ਇੱਧਰ
ਇਹ ਮੈਂ ਤਾਂ ਕਮੀਜ਼ ਖਿੱਚ ਕੇ ਥਾਪੜਾ ਲਾਉਂਗੀ।
ਆ ਜਾ।
ਭੱਜਣ ਭਜਾਈ ਖੇਡਾਂਗੇ। ਦੋਸਤੋ, ਮੇਰੀ ਨਨਾਣ ਵੀ ਆ ਗਈ ਹੈ। ਚੱਲ ਇੱਕ ਗੇੜਾ ਤਾਂ ਲਾ ਦੇ। ਚੱਲ ਚੱਲ ਚੱਲ, ਚਲੋ ਚਲੋ ਚਲੋ, ਫੜ ਲਓ ਫੜ ਲਓ ਫੜ ਲਓ, ਆ ਜਾ।
ਉਹ ਮੈਂ ਨਹੀਂ, ਮੈਂ ਨਹੀਂ। ਆ ਉਹ ਦੇ ਪਾਥੀਆਂ ਤਾਂ ਹੋ ਗਈ ਚੁੜੈਲ।
ਪਾਥੀ ਤੇ ਨਾ ਜਾ, ਕੁਛ ਨਹੀਂ ਹੁੰਦਾ, ਆ ਜਾ, ਗੇੜਾ ਲਾ, ਗੇੜਾ ਲਾ।
ਮੈਂ ਨਹੀਂ ਬਈ, ਧੁੱਪੇ ਖੇਡਣ ਲੱਗੀਆਂ ਪਈਆਂ ਤੁਸੀਂ ਤਾਂ।
ਦੋਸਤੋ, ਇਹ ਮੈਨੂੰ ਫੜ ਰਹੇ ਨੇ ਪਿੱਛੇ ਪਿੱਛੇ ਤੇ ਮੈਂ ਅੱਗੇ ਅੱਗੇ ਭੱਜ ਰਹੀ ਹਾਂ। ਆ ਪਾਥੀ ਫੁੱਟ ਗਈ।
ਹਾਏ
ਓ ਮਾਈ ਗॉड। ਦੋਸਤੋ, ਇਹ ਪਾਥੀ ਪੁੱਠ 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 ਪੁੱਠ, ਕਿਆ ਕਹਿੰਦੇ ਇਹਨੂੰ, ਟੁੱਟ ਗਈ,
ਹੋ ਭਾਬੀ,
ਫੁੱਟ ਗਈ।
ਫੁੱਟ ਗਈ। ਚੱਲ ਕੁਛ ਨਹੀਂ ਹੁੰਦਾ, ਜਾ ਚੱਲ ਚੱਲ
ਪਾਥੀ ਤੋੜਤੀ।
ਬਈ ਮੈਂ ਨਹੀਂ
ਚੱਲ,
ਹੋ
ਖੇਡਦੀ ਹੈਗੀ ਤੁਹਾਡੇ ਨਾਲ, ਤੁਹਾਡੇ ਨਾਲ ਤਾਂ ਮੇਰੇ ਵੀ ਛਿੱਤਰ ਪੈਣਗੇ। ਮੈਂ ਮੁਨੀ ਬਈ ਖੇਡਦੀ ਹੈਗੀ ਨਾ।
ਕੁਛ ਨਹੀਂ ਹੁੰਦਾ, ਇਹਨੂੰ ਗੋਹੇ 'ਚ ਚੱਕ ਕੇ ਸਿੱਟ ਦੇ।
ਇਹਨੂੰ ਇਹਨੂੰ ਲੁਕੋ ਦੇ ਚੱਕ ਕੇ, ਲੁਕੋ ਮੈਨੂੰ ਫੜ
ਠਹਿਰ ਜਾ। ਦੋਸਤੋ, ਮੈਂ ਬਾਅਦ ਚ ਬਲੌਗ ਬਣਾਉਂਦੀ ਹਾਂ, ਤੂੰ ਬਣਾਏ ਪਿੱਛੇ ਤੋਂ ਬਲੌਗ, ਤੂੰ ਬਣਾ।
ਲੈ। ਚੱਲ ਖੜ ਜਾ।
ਹਾਏ,
ਚੱਲ, Babbal Kaur ਨੇ ਤੋੜਤੀ ਪਾਥੀ, ਕਹਿੰਦੇ ਇਹਨੂੰ ਹੁਣ ਕੁੱਟੇਗੀ ਬੀਬੀ। ਮੈਂ Babbal Kaur ਨਹੀਂ ਜੀ, ਇਹ ਮੇਰੀ ਭਾਬੀ। ਹਾਏ ਆ ਬਲੌਗ ਤਾਂ ਬਣ ਗਿਆ, ਬੀਬੀ ਨੇ ਜੇ ਦੇਖ ਲਿਆ
ਇਹ ਦੱਸੀ ਨਾ। ਹਾਏ, ਚੱਲ ਬੀਬੀ ਜਦ ਦੇਖੇਗੀ ਜਦ ਸਹੀ।
ਹੈ।
ਔਰੇ ਪਾਥੀ ਹੈ ਨਹੀਂ ਸੀ।
ਹੈ ਕਿੱਥੇ ਚੱਲੀਏ?
ਚੱਲ ਚੱਲ, ਆ ਜਾ, ਚੱਲ ਫੜ, ਆ ਜਾ, ਫੜ ਸਾਨੂੰ।
ਮੈਂ ਨਹੀਂ ਫੜਦੀ ਬਈ, ਤੁਸੀਂ
ਹਾਏ, ਫੇਰ ਟੁੱਟ ਜੂ।
ਮੈਂ ਨੀ।
ਘੁੰਮੋ, ਤੁਸੀਂ ਘੁੰਮੋ, ਮੈਂ ਤੁਹਾਡਾ ਬਲੌਗ ਬਣਾਉਣੀ ਆ।
ਚੱਲ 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 ਚੱਲ,
ਚਲੋ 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 ਚਲੋ,
ਫੜ ਲਿਆ, ਫੜ ਲਿਆ, ਫੜ
ਫੜ ਲਈ, ਫੜ ਲਈ, ਜਿੱਤ ਗਈ, ਜਿੱਤ ਗਈ ਭਾਬੀ।
ਫੜ ਲਈ, ਫੜ ਲਈ। ਚੱਲ ਹੁਣ ਤੂੰ ਫੜ ਮੈਨੂੰ, ਆ ਜਾ
ਹੁਣ ਮੇਰੀ ਵਾਰੀ।
ਏ ਬਸ ਕਰੋ ਬਈ, ਧੁੱਪ ਵਾਲੀ ਆ।
ਆ ਜਾ।
ਇਹ ਭਾਬੀ
ਫੜ ਲੈ ਫੜ ਲੈ
ਹਾਂ,
ਬਸ ਕਰ,
ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ ਭਾਬੀ, ਫੜ
ਨਹੀਂ,
ਧੁੱਪ ਵਾਲੀ ਆ।
ਲੈ
ਮੈਨੂੰ ਇੱਕ ਵਾਰੀ ਫੜ ਲੈਣ ਦੇ ਨਾ। ਚੱਲ ਆ ਜਾ, ਫੜ, ਆ ਜਾ, ਆ ਜਾ।
ਇੱਕ ਵਾਰੀ ਹੋਰ।
ਲੈ ਬਈ,
15 ਮਿੰਟ ਬਸ, ਚੱਲ।
ਹਾਏ ਇੰਨਾ ਟਾਈਮ।
ਸਿਖਰ ਦੁਪਹਿਰੇ ਇਹ ਮੰਮੀ ਕੁੱਟੂਗੀ ਜੀ ਆ ਗਈ।
ਫੜ ਲੈ, ਫੜ ਲੈ।
ਭਾਬੀ।
ਹਾਂ।
ਆ ਕੀ ਕੀ ਹੋ ਰਿਹਾ ਹੈ?
ਅਸੀਂ ਫੜਨ ਫੜਾਈ ਖੇਡ ਰਹੇ ਹਾਂ।
ਤੂੰ ਓਏ ਫੜਾ ਫੋਨ ਜਾ ਉਰੇ।
ਭਾਬੀ ਨੇ ਫੜਾਇਆ ਤੀ।
ਭਾਬੀ ਨੇ ਫੜਾ ਫੜਾ ਉਰੇ।
ਗੈਰੀ ਬਲੌਗ ਬਣਾ ਲੈਂਦੇ।
ਮੈਂ ਭੰਨ ਦੂੰ ਫੋਨ, ਫੜਾ ਉਰੇ।
ਵੀਰੇ, ਖੇਡ ਲੈਂਦੇ ਸਾਨੂੰ।
ਧੁੱਪ ਦੇਖੀ ਉੱਪਰੋਂ ਕੀ ਹਾਲ ਹੋਇਆ ਪਿਆ।
ਫਿਰ ਕੀ ਹੋ ਗਿਆ?
ਤੈਨੂੰ ਵੀ ਨਾਲ ਜਵਾਕੜੀ ਬਿਮਾਰ ਕਰੇਂਗੀ ਤੂੰ।
ਮਜ਼ਾ ਆ ਰਿਹਾ ਨਾ
ਤੂੰ ਇਹ ਸਿਆਣੀ ਬਿਆਣੀ ਆ।
ਤੇ ਮੈਨੂੰ ਤਾਂ ਕਹਿੰਦੀ ਆ ਜਾ ਖੇਡੇ, ਮੈਂ ਕਿਹਾ ਮੈਂ ਨਹੀਂ ਖੇਡਦੀ। ਫਿਰ ਮੈਨੂੰ ਇਹਨੇ ਫੋਨ ਜਿਹਾ ਫੜਾਤਾ, ਕਹਿੰਦੀ ਬਲੌਗ ਬਣਾ ਲੈ ਫਿਰ ਤੂੰ ਜੇ ਨਹੀਂ ਖੇਡਦੀ।
ਉਹ ਤੇਰੀ ਬਾਂਹ ਟੁੱਟੀ ਵੀ ਆ।
ਪਰ ਬਾਂਹ ਟੁੱਟੀ, ਇੱਕ ਹੱਥ ਤਾਂ ਚੱਲਦਾ।
ਹਾਂ।
ਫਿਰ ਕੀ ਹੋ ਗਿਆ?
ਆ ਪਾਥੀਆਂ ਭੰਨੇਗੀ, ਗਾਲਾਂ ਕੱਢੂ ਆ ਕੇ ਮਾਤਾ।
ਭੰਨਤੀ ਸੱਚ, ਮੇਰੀ ਗੱਲ ਸੁਣ, ਉਹ ਸੁੱਟ ਇਹਨੇ ਪਾਥੀ ਭੰਨ।
ਵੀਰੇ, ਉਹੀ ਕਹਿੰਦੀ ਆ, ਕੋਈ ਪਤਾ।
ਛਿੱਤਰ ਮੇਰੇ ਪਵਾਏਂਗੇ ਤੂੰ।
ਕੁਛ ਨਹੀਂ ਹੁੰਦਾ।
ਸਿੱਧਰੀ ਜੀ।
ਚੱਲ ਤੁਸੀਂ ਫੜੋ ਸਾਨੂੰ, ਆ ਜਾ ਆ ਜਾ ਲੱਭੂ।
ਮੈਂ ਤੇਰੇ ਕੰਨ ਤੇ ਮਾਰੂੰ।
ਕਰੀ ਜਾਂਦੇ ਤੁਸੀਂ ਇੰਨੀ ਦੁਪਹਿਰੇ?
ਆ।
ਨੀ ਪਿੱਛੇ ਜਿਹੜੀ
ਮਾਸੀ।
ਜਾ ਕੇ ਦੱਸੂ ਮਾਤਾ ਨੂੰ।
ਥੋੜਾ ਦੇਖ ਲੈ।
ਚੱਲ ਮਾਸੀ, ਕੋਈ ਨਹੀਂ, ਮੈਂ ਲਿਆਉਣਾ ਇਹਨੂੰ, ਜਾ ਤੂੰ, ਕੋਈ ਨਾ, ਮੈਂ ਲੈ ਕੇ ਆਉਣਾ ਜਾ ਕੇ ਇਹਨਾਂ ਨੂੰ।
ਅਸੀਂ ਫੜਨ ਫੜਾਈ ਖੇਡ ਰਹੇ ਹਾਂ। ਮਾਸੀ, ਤੂੰ ਵੀ ਖੇਡ, ਮਾਸੀ ਵੀ ਖੇਡੂਗੀ ਆਪਣੇ ਨਾਲ।
ਤੂੰ ਪਾਗਲ ਆ?
ਮੇਰੀ ਗੱਲ ਸੁਣ, ਜੇ ਇੱਥੇ ਬਿਮਾਰ ਹੋ ਗਈ ਮੈਂ ਡਾਕਟਰ ਦੇ ਨਹੀਂ ਲੈ ਕੇ ਜਾਣਾ, ਮੈਂ ਤੰਨ ਮਾਰੂੰਗੀ ਨਾਲੇ।
ਇਹਨੂੰ ਲੈ ਜਾ ਅੰਦਰ।
ਹੈ, ਚੱਲ ਉਧਰ ਚੱਲ ਇੱਥੇ। ਨਾ ਸਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਉਹ ਤਾਂ ਤੇਰਾ ਐਡੀ ਜ਼ਬਾਨ ਲੱਗੀ ਆ, ਆ ਸਿਖਰ ਦੁਪਹਿਰੇ।
ਮਾਸੀ, ਮੇਰਾ ਹੱਥ ਨਾ ਖਲਾ, ਮੈਂ ਕਹਿੰਦੀ ਹਾਂ ਕਾਹਨੂੰ ਮਾਰਨਾ। ਉਹ ਖੇਡ, ਤੇਰੀ ਕੁੜੀ ਖੇਡਦੀ ਤੀ, ਮੈਂ ਤਾਂ ਆਪਦੇ ਭਾਈ ਨਾਲ ਆਈ ਆ, ਮੈਂ ਕੋਈ ਨਹੀਂ ਤੀ ਹੈਗੀ ਇੱਥੇ, ਉਹੀ ਫਿਰਦੀ ਆ ਲੂਤ ਲੂਤ ਕਰਦੀ।
ਐਡਾ ਵੱਡਾ।
ਮੈਂ ਤਾਂ ਇਹਨੂੰ ਹਟਾਉਣ ਆਇਆ, ਆ ਆ ਬੋਲੀ ਨਾਲ ਲੱਗੀ ਪਈ ਇਹਦੇ।
ਮੈਂ ਕਿਹਾ ਉਹ ਖੇਡਦੀ ਤਾਂ ਉਹ
ਹਾਂ, ਇਹੀ ਖੇਡਦੀਆਂ ਹੁੰਦੀਆਂ, ਇਹੀ ਖੇਡਦੀਆਂ ਹੁੰਦੀਆਂ, ਸਹੀ ਗੱਲ ਆ ਹਨਾ, ਇਹੀ ਖੇਡਦੀਆਂ ਹੁੰਦੀਆਂ, ਹਾਂ।
ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਮਾਸੀ, ਅੰਦਰ ਲਾਈਟ ਨਹੀਂ ਹੈਗੀ, ਹੋਰ ਕੀ ਕਰੀਏ?
ਰੱਖ ਅੰਦਰ ਬਿਠਾ ਕੇ ਰੱਖ ਆਪਦੀ ਕੁੜੀ ਨੂੰ।
ਚੱਲ ਕੁੜੀ ਅੰਦਰ ਤੁਰੇ ਤੂੰ।
ਆ ਦੀਦੀ ਵੀ ਸਾਡੇ ਨਾਲ ਹੀ ਖੇਲਦੀ।
ਨਹੀਂ, ਇਹ ਤਾਂ ਇਹਨੂੰ ਹਟਾਉਣ ਆਈ ਤੀ, ਇਹ ਤਾਂ ਮੈਂ ਭੇਜੀ ਤੀ।
ਮੈਂ ਹੈਗੀ ਤੇ
ਹਰਮਨ, ਤੂੰ ਅੰਦਰ ਚੱਲ, ਆਪਾਂ ਬਾਅਦ ਚ ਖੇਡ ਲਾਂਗੇ, ਜਾ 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 ਜਾ।
ਇਹ ਤਾਂ ਭੋਲੀ ਆ ਵਿਚਾਰੀ, ਜੇ ਮੈਂ ਕਹਿੰਦਾ ਰੋਕਣ ਲੱਗ ਜਾਂਦੀ ਆਖੇ ਤਾਂ।
ਇਹਨੂੰ ਮਾਸੀ ਜੀ ਨੂੰ ਭੇਜ ਦੇ ਵੀ ਇੱਥੇ।
ਮਾਸੀ, ਅੰਦਰ ਲਾਈਟ ਨਹੀਂ ਹੈਗੀ, ਅਸੀਂ ਤਾਂ ਤਾਂ ਕੇ ਖੇਡਣ ਲੱਗੇ।
ਅਸੀਂ ਵੀ ਤਾਂ ਬੈਠੇ ਆ, ਅਸੀਂ ਨਹੀਂ ਬੈਠੇ?
ਫਿਰ ਤਾਂ ਹੀ ਤਾਂ ਕਹਿੰਦੀ ਆ ਮਾਸੀ, ਤੈਨੂੰ ਵੀ ਖੇਡ ਲੈ ਤੂੰ ਨਾਲ।
ਚੱਲ ਮਾਸੀ ਨੂੰ ਜਾ, ਮੈਂ ਲਿਆਉਣਾ ਇਹਨੂੰ ਅੰਦਰ।
ਕੀ ਆ ਹਾਲ?
ਤੂੰ ਵਗ ਜਾ ਮਾਸੀ, ਕੋਈ ਨਾ।
ਬੋਲੀ ਬੋਲੀ ਦੁਬਾਰਾ, ਬੋਲੀ ਬੋਲੀ ਦੁਬਾਰਾ।
ਇਹ ਕੁੜੀ ਨਹੀਂ।
ਹੈ ਮੈਂ ਝੋਟੀ ਹੋਵੇਂਗੀ, ਤੂੰ ਹੋਏਗੀ ਆਪਦੇ ਘਰੇ ਹੋਏਗੀ।
ਚੱਲ ਤੂੰ ਜਾ ਅੰਦਰ, ਇਹਨੂੰ ਜਾ ਮਾਸੀ ਅੰਦਰ ਜਾ ਤੂੰ, ਚੱਲ।
ਭਾਈ, ਇਹਦੀ ਤਾਂ ਜਮੀ ਜ਼ਬਾਨ ਨਹੀਂ ਟਿਕਦੀ, ਪਤਾ ਨਹੀਂ ਤੇਰੀ ਮਾਂ ਨੇ ਕਿਵੇਂ ਰੱਖੀ ਹੋਈ ਆ ਇਹ, ਨੱਥ ਨੁੱਥ ਪਾਉਂਦੀ ਨਹੀਂ ਇਹਦੇ।
ਤੂੰ ਆਪਦੀ ਕੁੜੀ ਰੱਖੀ ਹੋਈ ਆ, ਉਹ ਵੀ ਰੱਖੀ ਹੋਈ ਆ ਇਹ ਵੀ।
ਨਹੀਂ, ਮੇਰੇ ਕੁੜੀ ਤਾਂ ਫੁੱਲਾਂ ਵਾਂਗੂ ਰੱਖੀ ਹੋਈ ਆ।
ਮਾਸੀ, ਤੂੰ ਨਾ ਬੋਲ, ਤੈਨੂੰ ਕੁੱਟੂ ਫੜ ਕੇ ਹੋਏ ਹੀ ਇਹ। ਹਾਂ।
ਭਾਈ, ਕੁੱਟੂਗੀ ਕੀ, ਮੈਂ ਗੋਡੇ ਥੱਲੇ ਲੈ ਲੂੰਗੀ।
ਕੋਈ ਕਹੀਂ ਦੱਸਿਆ ਨੀ ਕਿਉਂ ਵੀ।
ਚੱਲ ਨੀ ਬਹੂ, ਤੂੰ ਵੀ ਇੱਥੇ ਨਾ ਚੁੰਨੀ ਨਾ ਮੈਂ ਸਿਰ ਤੇ ਨਾ ਵਾਸਤਾ। ਮਾੜੀ ਮੋਟੀ ਤੂੰ ਤਾਂ ਸ਼ਰਮ ਮੰਨ ਲੈ ਤੂੰ ਤਾਂ।
ਉਹ ਨਿਆਣ ਮੱਤ ਤੇਰੀ, ਖੇਡਦੇ ਖੇਡ ਲੈਣ ਦੇ ਧੁੱਪਾਂ, ਇਹਨੂੰ ਪਤਾ ਕੀ ਪਤਾ ਹੁਣ ਜਵਾਕਾਂ ਨੂੰ ਦੱਸੀ ਯਾਰ ਹੁਣ।
ਇਹ ਨਿਆਣੀ ਆਂਗੀ।
ਉਹ ਮਾਸੀ ਉਹਦੇ ਨਿਆਣ ਮੱਤ ਆ, ਉਹ ਹਰਮਨ ਖੇਡ ਰਹੀ ਤੇ ਨਾਲ ਲੱਗ ਗਈ ਉਹਦੇ ਉਹ, ਉਹਨੂੰ ਕੀ ਪਤਾ। ਉਹਨੂੰ ਭੇਜਿਆ ਰੇ ਬੌਲੀ ਨੂੰ, ਮੈਂ ਉਹਨੂੰ ਹਟਾ ਲਾ, ਨਾਲੇ ਉਹ ਆ ਕੇ ਲੱਗ ਗਈ। ਤੇ ਉਹਨਾਂ ਨੂੰ ਪਿਆਰ ਨਾਲ ਕਹਦੇ, ਉਹ ਤਾਂ ਇਹ ਚੱਕ ਕੇ ਤੇਰੇ ਮਾਰੂ ਕੁਛ ਉਹ, ਤੂੰ ਨਾ ਬੋਲਿਆ ਕਰ, ਤੇ ਨਾ ਕੱਲ ਲੜ ਕੇ ਹਟੀ ਆ ਉਹ।
ਨਾ ਭਾਈ, ਮੇਰੀ ਕੁੜੀ ਇਹੋ ਜਿਹਾ ਚੱਜ ਕਰਦੀ ਨਹੀਂ ਆ, ਮੈਥੋਂ ਨਹੀਂ ਚੱਲੇ ਜਾਂਦੇ ਇਹੋ ਜਿਹੇ ਲਸਣ ਲਾਣੀਆਂ ਜੀਆਂ।
ਲਓ ਜੀ, ਰਾਈ ਕੀ ਕਰਨਾ ਤੂੰ?
ਕੀ ਕਿਹਾਗਾ?
ਕੁਛ ਨਹੀਂ, ਆ ਫੋਨ ਆ ਗਿਆ ਲੈ।
ਹਾਂ ਭਾਈ, ਆਹ ਹੁਣ ਫੋਨ ਫਾਨ ਜੇ ਆ ਗਏ, ਇਹੀ ਕੰਜਰਖਾਨਾ ਰਹਿ ਗਿਆ ਸਾਨੂੰ ਤਾਂ।
ਉਹ ਇਹ ਤਾਂ ਉੱਥੇ ਨਾ ਫਾਈਲ ਲਾਉਣੀ ਅਸੀਂ ਉਹਦਾ ਪਤਾ ਕਰਨਾ ਤਾਂ ਆਇਆ ਫੋਨ ਤਾਂ।
ਫਾਇਲ ਲੱਗਣਗੀਆਂ, ਇਹੋ ਜਿਹੇ ਬਾਹਰ ਜਾ ਕੇ ਲੰਗਰ ਲੱਲਰ ਲਾਉਂਗੇ ਜਿਹੇ ਜਿਹੇ ਉਰੇ ਲਾ ਰੱਖੇ ਨੇ ਤੁਹਾਨੇ।
ਤੈਨੂੰ ਕੀ ਪਤਾ ਮਾਸੀ ਮੇਰੇ ਪਲੈਨਿੰਗਾਂ ਦਾ, ਤੈਨੂੰ ਉਹੀ ਤਾਂ ਪਤਾ ਨਹੀਂ ਹੈਗਾ ਹੁਣ।
ਪਲਾਨ ਗਾਂਦਾ ਨਾਲੇ ਹੋਰ ਆ, ਤੇਰੀ ਮਾਂ ਨੀ ਸਿਰ ਤੇ ਚੜਾਏ ਹੋਏ ਹੋ ਤੁਸੀਂ। ਜੇ ਕਿਤੇ ਮੇਰੇ ਪਾਸ ਹੁੰਦੇ ਨਾ, ਹੁਣ ਨੂੰ ਸੁੱਤੇ ਹੁੰਦੇ, ਸਮਝ ਗਏ?
ਤੂੰ ਆਪਣੇ ਜਵਾਕਾਂ ਨੂੰ ਸੁਧਾਰ ਲਈ ਮਾਸੀ, ਤੈਨੂੰ ਨਹੀਂ ਉਹ ਠੀਕ ਆ।
ਸੁਧਾਰੀ ਹੋਈ ਆ। ਆ ਉਰੇ ਆ ਕੇ ਲੱਗੀ ਮੇਰੀ ਕੁੜੀ ਤਾਂ ਚੌੜ ਕਰਨ, ਨਹੀਂ ਸਾਹ ਨਹੀਂ ਨਿਕਲਦਾ ਤਾਂ ਸਾਬ ਤਾਂ।
ਚੌਧਰ ਮਾਸੀ ਬਾਉ ਕਰਦੀ ਤਾਂ ਸਾਡੇ ਘਰੇ ਆ ਕੇ ਚੌਧਰ ਕਰੀ ਜਾਂਦੀਆਂ।
ਹਾਂ, ਚੌਧਰ ਕਰਦੀਆਂ ਨਾਲੇ ਹੋਰ।
ਹਾਂ ਕੋਈ ਨਹੀਂ, ਦੇਖ ਲਾਂਗੇ ਤੇਰੇ ਜਵਾਕਾਂ ਨੂੰ।
ਕੋਈ ਨਹੀਂ।
ਹਾਂ ਬੜੀ ਹੋਈ ਜਵਾਕਾਂ ਵਾਲੀ, ਤੇਰੀ ਮਾਂ ਐ, ਤੇਰੀ ਮਾਂ ਐ, ਦੱਸ ਗੱਲ ਆ ਕੋਈ? ਆਹ ਬੜੀ ਆ ਤੈਨੂੰ ਚੌਧਰ ਕਰਨੀ ਦੂਏ ਦੇ ਘਰੇ ਆ ਕੇ, ਤਾਂ ਹੀ ਨਾ ਮਾਸੜ ਡਾਂਗਾ ਖਾਂਦੀ ਆ, ਤਾਂ ਹੀ ਤਾਂ ਉਹ ਕੁੱਟਦਾ ਇਹਨੂੰ। ਹੁਣ ਉਰੇ ਆ ਗਈ ਖਾ ਕੇ ਟੰਬੇ। ਬੰਦਾ ਆਪਣੇ ਘਰੇ ਕਰ ਜਿਹੜੀ ਚੌਧਰ ਕਰਨੀ ਆ। ਮੈਂ ਕਿੱਦਾਂ ਦਾ ਦੇਖ ਰਿਹਾ, ਹਰੇਕ ਨੂੰ ਪਾੜ ਪਾੜ ਖਾਂਦੀ ਆ ਇਹ। ਕੋਈ ਨਹੀਂ, ਮੈਂ ਕਹਿੰਦਾ ਮਾਤਾ ਨੂੰ ਭੇਜ ਦੇ, ਨਹੀਂ ਲੜਾਈ ਹੋਊ, ਕੀ ਫਾਇਦਾ ਐਵੇਂ ਫਿਰ ਮੋਟੇ ਮੂੰਹ ਕਰਦੀ ਫਿਰੂਗੀ, ਮੇਰੀ ਭੈਣ ਨੂੰ ਐਂ ਕਹਤਾ, ਮੇਰੀ ਭੈਣ ਨੂੰ ਐਂ ਕਹਤਾ। ਕੋਈ ਨਹੀਂ, ਮੈਂ ਕਰਦਾ ਗੱਲ ਮਾਂ ਨਾਲ।
ਨਾ ਇਹਨੂੰ ਕੁੜੀ ਨੂੰ ਲੱਖਣਾ ਬੋਲਣ ਦਾ, ਨਾ ਮੁੰਡੇ ਨੂੰ ਲੱਖਣਾ ਬੋਲਣਾ। ਚੱਲ ਨੀ ਕੁੜੀਏ, ਚੱਲੀਏ।
ਕੀ ਹੋ ਗਿਆ ਮੰਮਾ? ਕੀ ਹੋ ਗਿਆ?
ਖੜੀ ਹੋ, ਚੱਲ ਚੱਲੀਏ, ਪਾ ਕੱਪੜੇ।
ਲੈ, ਹੋ ਕੀ ਗਿਆ? ਗੱਲ ਤਾਂ ਦੱਸ ਦੋ।
ਨਾ ਤੈਨੂੰ ਮੈਂ ਕੀ ਸਮਝਾਇਆ ਸੀਗਾ ਵੀ ਤੈਂ ਚੌੜ ਨਹੀਂ ਕਰਨੀ, ਤੂੰ ਇਹਨਾਂ ਦੇ ਵਿੱਚ ਰਲ ਕੇ ਕੀ ਕਰ ਰਹੀ ਹੈਗੀ?
ਮੈਂ ਕੀ ਚੌੜ ਕੀਤੀ ਆ? ਮੈਂ ਤਾਂ ਬਸ ਭਾਬੀ ਨਾਲ ਖੇਲਦੀ ਸੀ।
ਭਾਬੀ ਨਾਲ ਖੇਡਦੀ ਤੀ ਨਾਲੇ ਹੋਰ। ਆਹ ਦੇਖ ਲੈ, ਮੈਨੂੰ ਇਹ ਮਾੜਾ ਲੱਗ ਗਿਆ ਕਹਿਣ।
ਇੰਨਾ ਜੀ ਲੱਗਿਆ ਹੋਇਆ ਭਾਬੀ ਨਾਲ।
ਜੀਜੂ ਦਾ ਨਹੀਂ ਪਤਾ। ਚੱਲ ਚੱਲੀਏ, ਖੜੀ ਹੋ।
ਕੀ ਹੋ ਗਿਆ ਮਾਸੀ? ਕੀ ਹੋ ਗਿਆ?
ਬਸ ਭਾਈ, ਅਸੀਂ ਤਾਂ ਜਾਣੇ ਆਂਗੇ, ਸਰਿਆ ਪਿਆਗਾ ਸਾਰਿਆਂ ਕਰਨੀ।
ਕੀ ਹੋ ਗਿਆ? ਗੱਲ ਤਾਂ ਦੱਸ ਲੈ। ਤੂੰ ਕੁੜੀ ਨੂੰ ਘੂਰੀ ਨਹੀਂ, ਤੈਨੂੰ ਕਿਹਾ ਦੱਸੀ ਨਹੀਂ, ਖੇਡਦੀਆਂ ਵਿਚਾਰੀਆਂ, ਦੱਸ ਲੈ।
ਖੇਡਣ ਨੂੰ ਨਿਆਣੀਆਂ ਨੇਗੀਆਂ।
ਮਾਸੀ ਕਿਉਂ ਦਾ ਟੈਂਪਰੇਚਰ ਵਧਾਇਆ? ਹਾਂ ਬਾਈ ਜਾ
ਟੈਂਪਰੇਚਰ ਵਧਾਇਆ ਨਾਲੇ ਹੋਰ। ਇਹ ਕੱਪੜਾ ਲੀੜਾ ਸਿੱਖ ਲਾਂਦੀਆਂ, ਚਾਰ ਦਿਨ ਸੋਹਣੀਆਂ ਲੱਗਦੀਆਂ।
ਚੱਲ ਕਿਉਂ ਤੂੰ ਨਹੀਂ ਬੋਲੀਆਂ? ਕੋਈ ਨੀ, ਮੈਂ ਕਹਿ ਦੇਣਾ ਇਹਨੂੰ, ਕੋਈ ਨਾ। ਮਸਾਂ ਤਾਂ ਆਈ ਆ ਹੁਣ, ਕਿੰਨੇ ਟਾਈਮ ਬਾਅਦ ਤੁਸੀਂ ਆਏ ਹੋ।
ਨਾ ਬਸ ਮਸਾਂ ਨੂੰ ਕੀ ਆ, ਫੇਰ ਆ ਜਾਂਗੇ ਜਦੋਂ ਲੋੜ ਹੋਈ। ਕੋਈ ਨਹੀਂ, ਮੈਨੂੰ ਤਾਂ ਭਾਈ
ਉਹ
ਉੱਥੇ ਕੋਈ ਨਹੀਂ ਖੇਲਦਾ ਮੰਮਾ।
ਜਮੀ ਨਹੀਂ ਬੋਲਦੇ ਚੰਗੇ ਲੱਗਦੇ ਹੈਗੇ।
ਇੰਨੀ ਵਧੀਆ ਭਾਬੀ ਐ, ਇੰਨਾ ਜੀ ਲੱਗਿਆ ਹੋਇਆ।
ਭਾਬੀ ਤਾਂ ਵਧੀਆ ਆ, ਵਧੀਆ ਨਹੀਂ ਹੈਗੀ ਆ ਤੇਰੀ ਭੈਣ ਹੈਗੀ ਜਿਹੜੀ ਸੁਲੱਖਣੀ, ਪਤਾ ਕਿਵੇਂ ਬੋਲਦੀ ਹੈ ਚਬਰ ਚਬਰ ਆਹ।
ਉਹਨੂੰ ਸਮਝਾ ਦੂੰ ਮਾਸੀ ਮੈਂ, ਤੂੰ ਕਿਉਂ ਗੁੱਸਾ ਕਰਦੀ ਆ?
ਤੂੰ ਤਾਂ ਆਪ ਭਾਈ ਬੋਲਿਆ ਮੈਨੂੰ।
ਮੈਂ ਤੇ ਕੀ ਬੋਲਾਂ ਤੈਨੂੰ ਦੱਸੀ ਨਾ, ਤੈਨੂੰ ਮੈਂ ਕੀ ਕਿਹਾ?
ਹਾਂ, ਸਭ ਸੁਣਦਾ ਮੈਨੂੰ, ਮੈਂ ਬੋਲੀ ਨਹੀਂ ਹੈਗੀ ਕੰਨਾਂ ਤੋਂ।
ਮੈਂ ਤਾਂ ਇਹੀ ਕਿਹਾ, ਉਹ ਮੈਂ ਤਾਂ ਇਹ ਕਿਹਾ ਮੈਂ ਕਿਹਾ ਉਹ ਤੈਨੂੰ ਬੋਲੂ ਉਸ ਕੀ ਵਾ, ਫਿਰ ਤੈਨੂੰ ਗੁੱਸਾ ਆਊਗਾ। ਤੂੰ ਮਸਾਂ ਤਾਂ ਆਈਆਂ ਹੋਵੇ, ਗੁੱਸਾ ਵੱਧ ਜਾਂਦਾ ਹੁੰਦਾ, ਹੋਰ ਕੋਈ ਗੱਲ ਨਹੀਂ।
ਗੁੱਸੇ ਵਾਲੀ ਗੱਲ, ਮੈਨੂੰ ਇੱਕ ਗੱਲ ਦੱਸ, ਸਿਖਰ ਦੁਪਹਿਰਾ ਹੋਇਆ ਪਿਆਗਾ, ਇਹ ਕੁੱਦਦੀਆਂ ਸੋਹਣੀਆਂ ਲੱਗਦੇ ਨੇ ਕਹਾਰਿਆਂ 'ਚ।
ਉਹ ਇਹ ਬਾਗੀ ਖੇਡ ਰਹੀ ਹੋਣੀ, ਉਹਦੇ ਪਿੱਛੇ ਉਹ ਬਾਗੀ ਬਣਾ ਵੀਡੀਓ ਬਣਾਉਂਦੀ ਹੈ ਬਲੌਗ ਜੇ ਉਹ, ਉਹਦੇ ਪਿੱਛੇ ਉਹ ਦੂਜੀ ਬਾਗੀ ਆਪਣੀ, ਫਿਰ ਕੀ ਹੋਗਾ? ਚੱਲ ਤੂੰ ਉਹਨਾਂ ਨੂੰ ਪਿਆਰ ਨਾ ਕਰੇ ਭਾਈ, ਅੰਦਰ ਵਗ ਜਾਓ, ਗਰਮੀ ਆ, ਗਰਮੀ ਲੱਗ ਜੂਗੀ।
ਬਈ ਪਿਆਰ ਨਾਲ ਹੀ ਕਿਹਾ ਸੀ ਤੇਰੇ ਆਉਣ ਤੋਂ ਪਹਿਲਾਂ, ਤੂੰ ਤਾਂ ਖੜਾ ਹੀ ਸੀ ਸੱਚ ਉੱਥੇ ਪਹਿਲਾਂ। ਕੀ ਤੁਹਾਨੂੰ ਤਾਂ ਪਤਾ ਨਹੀਂ ਕੀ ਕਾਹਦੇ ਨਾਲ ਸੁਣਦਾ ਕਾਹਦੇ ਨਾਲ ਨਾ, ਮੈਂ ਤਾਂ ਤੁਹਾਡੇ ਤੇ ਹੈਰਾਨ ਆ ਗਈ।
ਉਹ ਫਿਰ ਮਾਸੀ ਤੂੰ ਇਹਨੂੰ ਕਾਹਤੋਂ ਬੋਲਦੀ ਵਿਚਾਰੀ ਨੂੰ? ਦੇਖੀ ਮਸਾਂ ਤਾਂ ਆਈ ਆ ਹੁਣ ਇਹ। ਜਾ ਤੂੰ ਪਾਣੀ ਪੂਣੀ ਪੀ ਲਾ।
ਮਸਾਂ ਕੀ ਆਈ ਹੈਗੀ, ਬਸ ਅਸੀਂ ਤਾਂ ਜਾਣੇ ਆਗੇ, ਬਹੁਤ ਕੁੱਤੇ ਖਾਣੀ ਹੋ ਗਈ ਸਾਡੀ।
ਹੋਰ ਹੁਣ ਤੈਨੂੰ ਜਾਣ ਨੂੰ ਕਿਹਨੇ ਕਿਹਾ, ਮੈਨੂੰ ਐਂ ਦੱਸੀ।
ਕਹਿਣ ਤੋਂ ਵੀ ਜ਼ਿਆਦਾ ਹੋ ਗਏ ਭਾਈ, ਕਹਾ ਕਿਹਨੇ ਨਹੀਂ, ਸਭ ਨਹੀਂ ਕਹਿਤਾ।
ਹੱਦ ਤੈਨੂੰ ਕੌਣ ਕਹਿੰਦਾ ਦੱਸ ਮੈਨੂੰ, ਮੈਂ ਪੁੱਛੂੰਗਾ ਉਹਨੂੰ ਤੈਨੂੰ ਕਿਹਨੇ ਕਿਹਾ।
ਆ ਲਾਪਾ ਬਿੰਦਕ ਮਗਰੋਂ ਟਿਣਕ ਜੀ ਲਾ ਦਿੰਦੀ ਆ ਮੇਰੀ, ਟਿਣਕ ਨਹੀਂ ਲਾ ਦਿੰਦੀ ਮੇਰੀ ਸਿਆਣੀ ਬੈਣੀ ਦੀ।
ਕੋਈ ਨਹੀਂ, ਮੈਂ ਦੱਸੂ ਪਤਾ ਇਹਦੇ ਮੈਂ ਜੁੰਡੇ ਪੱਟ, ਇਹਦੇ ਮੈਂ ਜੁੰਡੇ ਪੱਟੂ, ਕੋਈ ਨਾ ਮੈਂ ਦੱਸੂ ਪਤਾ ਇਹਨੂੰ, ਇਹ ਜ਼ਿਆਦਾ ਬੋਲਦੀ ਆ ਮੋਟੀ ਜੀ।
ਹੋਰ ਹੁਣ ਇੰਨਾ ਬੁਰਾ ਲੱਗਦਾ ਹੁੰਦਾ ਜਵਾਕ ਬੋਲਦਾ ਆ।
ਹਾਂ ਕੋਈ ਨਹੀਂ
ਮੇਰੀ ਕੁੜੀ ਬੋਲ ਕੇ ਦਾ ਕੇ ਸੌਂਗੀ ਨਾ ਦੱਬਦਾ।
ਕੋਈ ਨਹੀਂ ਕੋਈ ਨਹੀਂ, ਮੈਂ ਸਮਝਾ ਦੂੰਗਾ ਉਹਨੂੰ। ਕਿ ਲਾਈਟ ਭੱਜ ਗਈ ਆ ਦੱਸ।
ਲਾਈਟਾਂ ਦਾ ਤੁਹਾਡਾ ਤਾਂ ਭਾਈ ਬਾਹਲਾ ਹੀ ਬੇੜਾ ਪੈਂਦਾ ਗਾ।
ਹੋਰ ਆ ਦੇਖ ਲੈ ਗਰਮੀ ਗਰਮੀ।
ਸੱਚੀ ਗੱਲ ਹੈਗੀ। ਹੋਰ ਬਿੰਦ ਕੁਮਾਰੋਂ ਕੱਟ ਮਾਰ ਦਿੰਦੇ ਨੇ, ਬਿੰਦ ਕੁਮਾਰੋਂ ਕੱਟ ਮਾਰਦੇ ਨੇ ਵੀ ਢਾਈ ਜਾਣੇ। ਹੁਣ ਤਾਂ ਗਰਮੀਆਂ, ਨਿਆਣਿਆਂ ਨੂੰ 2 ਦਿਨ ਕੱਢ ਲੈਣ ਦੇ ਸੁੱਖ ਦੇ।
ਹੋਰ ਚਲ ਮਾਸੀ ਤੂੰ ਪਾਣੀ ਲਿਆ ਦੇ ਮੈਨੂੰ ਮਾੜਾ ਜਿਹਾ।
ਚੱਲ ਲਿਆਉਣੀ ਹੈਗੀ।
ਹੋਰ
ਸਰੇ ਹੀ ਪਿਆ ਭਾਈ ਤੁਹਾਡਾ ਤਾਂ, ਜਮੀ ਸਰੇ ਨਹੀਂ ਪਿਆ ਹੈਗਾ। ਕੰਮ ਧੰਦੇ ਲਾ ਦੋ ਕਿਸੇ ਸਲਾਈ ਸੱਤੇ ਤੇ ਲੱਗ ਜਾਣ।
ਇੰਨਾ ਕਦੋਂ ਭਖਦੀ ਹੈ?
ਪਤਾ ਨਹੀਂ ਵੀਰੇ ਕੀ ਹੋ ਜਾਂਦਾ ਹੈ।
ਹੋਰ ਉਹੀ ਬੋਲੀ ਜਾਂਦਾ ਦੱਸ ਲੈ, ਫਿਰ ਕਿਉਂ ਤੁਸੀਂ ਖੇਡਣ ਲੱਗ ਗਈਆਂ ਦੱਸ। ਤੂੰ ਉਹਦੇ ਨਾਲ ਨਾ ਜਾਇਆ ਕਰ, ਤੇਰੇ ਨਾਲ ਲੱਗ ਕੇ ਉਹ ਚੰਬਲ ਜਾਂਦੀ ਭਾਬੀ ਤੇਰੀ।
ਵੀਰੇ ਮਸਾਂ ਤਾਂ ਆਇਆ ਸੀ ਥੋੜੇ ਜਿਹੇ ਦਿਨ, ਮੰਮੀ ਤੋਂ ਹੀ ਬੋਲਦੀ ਰਹਿੰਦੀ ਆ।
ਉਹ ਕੋਈ ਨਾ, ਉਹ ਤਾਂ ਮੇਰੇ ਤੋਂ ਬਾਹਰ ਬੋਲ ਗਿਆ ਮਾੜਾ ਜਿਹਾ ਇਹਨੂੰ, ਤੁਸੀਂ ਖੇਡਦੇ ਹੁੰਦੇ ਆ, ਮੈਂ ਹਟਾਉਣ ਲੱਗ ਗਿਆ ਉੱਥੇ ਮਾੜਾ ਜਿਹਾ ਮੈਨੂੰ ਕਿਹਾ ਗਿਆ ਤਾਂ ਗੁੱਸਾ ਕਰ ਗਈ।
ਹੂੰ।
ਕੋਈ ਨਾ, ਇੱਕੋ ਲਾਭੋ ਨੇ ਬੋਲੀ ਜਾਂਦੀ ਆ, ਉਹਨੂੰ ਅਕਲ ਨਹੀਂ ਬੋਲਣ ਦੀ।
ਵੀਰੇ ਦੀਦੀ ਵੀ ਬਾਹਲਾ ਬੋਲਦੀ ਆ, ਭਾਬੀ ਹਜੇ ਸਾਊ ਆ।
ਹੋਰ ਉਹ ਐਂ ਦੇਖਦੇ ਵੀ ਕੀ ਬੋਲਣਾ ਕੀ ਨਾ, ਉਹ ਬੋਲ ਪੜਾਕਾ ਉਹ।
ਹੋਰ।
ਇਹਨੂੰ ਤਾਂ ਮਾੜਾ ਸਮਝਾਇਆ ਹੋਇਆ, ਮੈਂ ਕਿਹਾ ਤੂੰ ਕਿਸੇ ਨੂੰ ਬੋਲਣਾ ਨਹੀਂ ਹੈਗਾ ਐਵੇਂ, ਤਾਂ ਨਹੀਂ ਬੋਲਦੀ ਇਹ। ਇਹ ਊਂ ਵੀ ਨਿਆਣੀ ਆ, ਤੇਰੇ ਵਾਂਗੂ ਮੱਤ ਇਹਦੀ ਨਿਆਣ ਮੱਤ ਆ।
ਹੂੰ।
ਹੋਰ ਉਹ ਬਾਹਲਾ ਬੋਲ ਦਿੰਦੀ ਆ।
ਸਮਝਾਇਓ ਮਾੜਾ ਜਿਹਾ ਤੁਸੀਂ ਦੀਦੀ ਨੂੰ।
ਇਹਨੂੰ ਤਾਂ ਮਾਤਾ ਇੰਨਾ ਬੋਲਦੀ ਆ ਇਹ ਭਾਬੀ ਦਾ, ਫਿਰ ਵੀ ਕੁਛ ਨਹੀਂ ਬੋਲਦੀ ਉਹਨੂੰ, ਚੁੱਪ ਕਰ ਜਾਂਦੀ ਆ।
ਹੂੰ।
ਉਹ ਤਾਂ ਮਾਂ ਨੂੰ ਹੀ ਭੱਜ ਭੱਜ ਪੈਂਦੀ ਆ ਲਾਭੋ ਤਾਂ, ਉਹ ਕਹਾਉਂਦੀ ਨਹੀਂ ਹੈਗੀ। ਉਹ ਇਹਨੇ ਮਾਸੀ ਨੇ ਕੋਈ ਮਾੜਾ ਮੋਟਾ ਕਹਿਤਾ ਹੋਊਗਾ ਉਹਨੂੰ, ਕਹਿੰਦੀ ਹਾਂ ਹਾਂ ਮਾਸੀ ਸਾਡੇ ਘਰੇ ਬੋਲਦੀ ਆ, ਉਹ ਲੜ ਪਈ ਉਹਦੇ ਨਾਲ।
ਹੋਰ।
ਕੱਲ੍ਹ ਤਾਂ ਅਸੀਂ ਤੈਨੂੰ ਕਹਿੰਦੇ ਕਹਿੰਦੇ ਚੱਲ ਚੱਲੀਏ। ਚੱਲ ਕੋਈ ਨਾ, ਤਾਂ ਗੁੱਸਾ ਕਰ ਜਾਂਦੀ ਮਾੜੀ ਜਿਹੀ ਗੱਲ ਦਾ। ਹੋਰ ਤੂੰ ਦੱਸ ਕਿਹੜੀ ਕਲਾਸ 'ਚ ਆ ਹੁਣ?
ਮੇਰੀ ਬਸ ਪਲੱਸ 2 ਹੋ ਗਈ, ਹੁਣ ਮੈਂ BCA ਕਰਨੀ ਆ।
ਅੱਛਾ ਅੱਛਾ, ਠੀਕ ਆ, ਵਧੀਆ। ਚੱਲ ਤੂੰ ਤਾਂ ਚਲਾਉਂਦੀ ਆ ਆਹ ਇੰਸਟਾਗ੍ਰਾਮ ਜਾਂ?
ਨਹੀਂ ਨਹੀਂ।
ਤੂੰ ਨਾ ਚਲਾਈ, ਇਹ ਤਾਂ ਵਿਹਲੀ ਆ ਹੁਣ, ਤੂੰ ਪੜ੍ਹ ਪੁੜ੍ਹ ਲੈ ਆਪਣਾ, ਠੀਕ ਆ?
ਹੂੰ।
ਹਾਂ ਭਾਬੀ ਆ, ਇਹਦੇ ਪਿੱਛੇ ਲੱਗ ਜੀ ਨੂੰ, ਇਹ ਤਾਂ ਹੁਣ ਵਿਹਲੀ ਆ, ਹੁਣ ਵਿਆਹ ਹੋ ਗਿਆ ਇਹਦਾ, ਹੁਣ ਕੀ ਕਰਨਾ ਨੇ। ਤੂੰ ਨਾ ਚਲਾਈ ਆ ਕੁਛ, ਠੀਕ ਆ? ਹੋਰ ਛੁੱਟੀਆਂ ਹੋਈਆਂ ਮੈਨੂੰ ਹੁਣ ਤਾਂ?
ਹੁਣ ਤਾਂ ਛੁੱਟੀਆਂ ਨੇ।
ਤੂੰ ਕਹਿ ਮਾਤਾ ਨੂੰ, ਠੀਕ ਆ, ਰਹਿ ਜੂ ਹਲੇ, ਇਹ ਤਾਂ ਜਾਣ ਨੂੰ ਫਿਰਦੀ ਆ ਹੁਣ ਕਿ ਮੰਮੀ ਮੈਂ ਜਾਂਦੀ ਨਹੀਂ।
ਮੈਂ ਤਾਂ ਕਿਹਾ ਗਾ, ਤੁਸੀਂ ਵੀ ਸਮਝਾ ਲਓ।
ਕਹਿ ਜੀ, ਕਹਿ ਜੀ ਲੱਗਿਆ ਮੇਰਾ, ਕਿ ਮੈਂ ਤਾਂ ਰਹੂੰਗੀ ਐਂ ਕਹਿੰਦੇ, ਠੀਕ ਆ?
ਹੂੰ।
ਇਹ ਗੱਲ ਹੋਰ ਸੁਣ ਮੇਰੀ ਇੱਕ, ਤੂੰ ਨਾ ਕਰ ਲੈ BCA ਕਰਦੀ ਹੁਣ ਤੂੰ, BCA ਕਰ ਲੈ, ਠੀਕ ਆ?
ਹੂੰ।
ਇਹਨੇ ਭਾਬੀ ਤੇਰੀ ਫਾਈਲ ਲਾਊਗੀ, ਜਦ ਅਸੀਂ ਬਾਹਰ ਬਾਗੇ ਫਿਰ ਤੈਨੂੰ ਬਾਹਰ ਬੁਲਾ ਲਾਂਗੇ, ਠੀਕ ਆ?
ਠੀਕ।
ਤੂੰ ਮਨ ਲਾ ਕੇ ਪੜ੍ਹਾਈ ਕਰ ਲੈ ਹੁਣ। ਹੋਰ ਇੱਥੇ ਕੀ ਆ, ਹੁਣ ਆਪਣੇ ਚੱਜ ਨਾਲ ਪੜ੍ਹ ਲੈ, ਫੋਨ ਫੋਨ ਜਰਾ ਖੜਾ ਛੱਡ ਦੇ, ਠੀਕ ਆ? ਤੂੰ ਨਾ ਚਲਾਇਆ ਕਰ ਫੋਨ ਜਾਹੇ, ਕੁਛ ਨਹੀਂ ਰੱਖਿਆ ਫੋਨ ਨਾਲ।
ਮੈਂ ਤਾਂ ਘੱਟ ਹੀ ਚਲਾਉਂਦੀ ਆ ਵੀਰੇ।
ਹਾਂ ਨਹੀਂ, ਤੂੰ ਕਹਾਂ ਚਲਾਉਣੀ ਆ, ਦੇਖਿਆ ਤੂੰ ਉਹਨਾਂ ਨਾਲ ਲੜ ਕੇ ਬਹੁਤ ਚੰਬਲਦੀ ਆ ਤੂੰ ਭਾਬੀ ਨਾਲ ਤੇਰੇ ਨਾਲ ਰਲ ਕੇ। ਕੱਲ ਬਲੌਗ ਬਣਾ ਰਹੀ ਆਂ ਤੀ ਰਸਲਾ ਤੂੰ।
ਉਹ ਤਾਂ ਕਦੇ ਕਦੇ ਬਣਾਉਂਦੇ ਆ, ਫਿਰ ਕੀ ਹੋ ਗਿਆ?
ਨਹੀਂ ਨਹੀਂ, ਤਾਂ ਨਹੀਂ ਬਣਾਉਣ ਦੇ ਨਾਲ, ਤੂੰ ਉਹਨੂੰ ਰੋਕਿਆ ਕਰ ਸਕਦੇ ਕਿ ਭਾਬੀ ਬਣਾਉਂਦੇ ਨੂੰ ਹੁੰਦੇ ਹੈਗੇ, ਠੀਕ ਆ?
ਠੀਕ।
ਹਾਂ ਚੰਗਾ ਲਾਰਾ ਹੁੰਦਾ ਐਵੇਂ, ਤੂੰ ਹਲੇ ਨਿਆਣੀ ਆ, ਠੀਕ ਆ?
ਠੀਕ ਆ।
ਚਲ ਮੈਂ ਵੀ ਜਰਾ ਜਾ ਕੇ ਆਉਣਾ, ਮੈਨੂੰ ਕੰਮ ਆ ਮਾੜਾ ਜਿਹਾ, ਠੀਕ ਆ? ਤੂੰ ਕੋਨੂੰ ਕਹਿ ਰਹੀ ਮਾਸੀ?
ਹਾਂ।
ਚੱਲ ਮੈਂ ਜਾ ਕੇ ਆਉਣਾ, ਪਾਣੀ ਲਿਆ ਦੇ ਮਾੜਾ ਜਿਹਾ ਮੈਨੂੰ।
ਲਿਆਉਣੀ ਆ। ਨਹੀਂ ਜਾਂਦਾ ਮੈਂ ਪੀਜ਼ਾ ਨਾ ਵੜਨ ਰਸੋਈ ਚ ਆ ਜਾ।
ਹੋਰ ਚੱਲ ਆ ਗਿਆ ਮੈਂ, ਚੱਲ
ਠੀਕ ਆ ਵੀਰੇ।
ਬਾਹਰ ਬਾਈ ਲਾਈਟ ਭੱਜੀ ਵੀ ਆ ਹੁਣ ਤਾਂ।
ਬਾਹਰ ਹੀ ਜਾਂਦੀ ਹਾਂ।
ਹਾਏ ਮੰਮੀ, ਇਹਨਾਂ ਤੇ ਤਾਂ ਮਿੰਟ ਬਾਅਦ ਲਾਈਟ ਚਲੀ ਜਾਂਦੀ ਹੈ। ਗਰਮੀ ਬਹੁਤ ਹੈ, ਮੈਂ ਤਾਂ ਉੱਤੇ ਆ ਕੇ ਚੁਬਾਰੇ ਜਿਹੇ 'ਚ ਬੈਠੀ ਹਾਂ। ਹੋਰ ਕੋਈ ਨਾ, ਜਿੱਦਾਂ ਪਤਾ ਲੱਗਦਾ ਮੈਂ ਦੱਸੂ। ਇਹਨਾਂ ਦੇ ਤਾਂ ਹਰੇ ਪੂਰਾ ਪਲਸਤਰ ਵੀ ਨਹੀਂ ਹੋਇਆ ਹੋਇਆ ਘਰ ਨੂੰ, ਇੱਟਾਂ ਪਈਆਂ ਨੇ ਨਿਕਲੀਆਂ। ਰਾਹ ਜਾਂ ਮੈਨੂੰ ਕੋਈ ਲੱਭ ਨਹੀਂ ਰਿਹਾ ਹਲੇ। ਇੱਕ ਹੋਰ ਗੱਲ ਦੱਸਾਂ, ਇਹਨਾਂ ਦੀ ਭੈਣ ਆਈ ਹੋਈ ਆ, ਮੇਰੀ ਸੱਸ ਦੀ, ਮੇਰੀ ਮਾਸੀ, ਇੱਕ ਉਹਦੀ ਕੁੜੀ ਆਈ ਹੋਈ ਆ। ਮਾਸੀ ਵੀ ਨਾ ਜਿਹੜੀ ਆਈ ਹੋਈ ਆ, ਬੜੀ ਚਾਲੂ ਜੀ ਆ, ਕੀ ਕਹਿੰਦੇ ਆ ਉਸਨੂੰ, ਲੜਾਕੀ, ਲੜਾਕੀ ਜੀ ਬਹੁਤ ਹੈ। ਉਹ ਤਾਂ ਬਸ ਪੂਰੀ ਕੋਸ਼ਿਸ਼ ਕਰ ਰਹੀ ਆ ਵੀ ਲੜਾਈ ਪਵਾਵਾਂ, ਪਰ ਉਹ ਵੈਸੇ ਠੀਕ ਵੀ ਹੈ, ਮੇਰੀ ਸਾਈਡ ਵੀ ਲੈਂਦੀ ਹੈ। ਨਾ ਕੁੜੀ ਤਾਂ ਬੜੀ ਕਿਊਟ ਹੈ ਉਹਦੀ ਛੋਟੀ ਜੀ, ਉਹ ਤਾਂ ਮੇਰੇ ਨਾਲ ਵਲੌਗ ਬਣਾਈ ਜਾਂਦੀ ਆ। ਹਾਂ, ਗੈਰੀ ਦਾ ਪਤਾ ਨਹੀਂ ਲੰਘਿਆ ਹੋਇਆ ਕਿੱਧਰ ਇਹਨੂੰ ਪਤਾ ਨਹੀਂ, ਦੇਖਦੀ ਹਾਂ, ਆ ਜਾਊਗਾ। ਹਾਂ ਹਾਂ, ਟੈਨਸ਼ਨ ਨਾ ਲਓ, ਮੈਂ ਠੀਕ ਠਾਕ ਹਾਂ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ। ਤੁਹਾਨੂੰ ਪਤਾ ਤਾਂ ਹੈ, ਮੈਂ ਤਾਂ ਹੱਸ ਕੇ ਟਾਲ ਦਿੰਦੀ ਹਾਂ। ਗਰਮੀ ਬਹੁਤ ਆ ਰਹੀ ਹੈ ਮੈਨੂੰ।
ਲੈ ਤੂੰ ਉਰੇ ਬੈਠੀ ਆ?
ਪੱਖਾ। ਹਾਂਜੀ ਹਾਂਜੀ ਹਾਂਜੀ, ਉਹ ਪੇਪਰ ਸਾਰੇ ਕਰ ਦਾਂਗੇ ਜੀ ਪੂਰੇ। ਅੱਛਾ, ਕਿੰਨੇ ਦਿਨਾਂ ਚ ਲਾਣੇ ਨੇ? ਠੀਕ ਹੈ, ਕੋਈ ਨਾ ਕੋਈ ਨਾ, ਮੈਂ ਕਰਦੀ ਹਾਂ ਇਹਨਾਂ ਨਾਲ ਗੱਲ। ਅੱਛਾ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਮੈਂ ਥੱਲੇ ਲੱਭੀ ਨਾ ਖਾਣੀ ਕਿੱਧਰ ਲੰਘ ਗਈ, ਮੈਂ ਕਿਹਾ ਪੂਰਾ ਗਰਮੀ 'ਚ ਬੈਠੀ ਆ ਤੂੰ।
ਫਿਰ ਨੀਚੇ ਕਿਹੜਾ ਪੱਖਾ ਚੱਲਦਾ? ਨੀਚੇ ਵੀ ਗਰਮੀ ਆ।
ਲਗਾ ਲਾਈਟ ਭੱਜੀ। ਹੋਰ ਯਾਰ, ਮੈਂ ਤਾਂ ਆਪ ਆਇਆ ਗਰਮੀ ਕਰ।
ਫਿਰ ਮੈਂ ਇੱਥੇ ਆ ਕੇ ਬਹਿ ਗਈ, ਘੱਟੋ ਘੱਟ ਇੱਥੋਂ ਥੋੜੀ ਜਿਹੀ ਹਵਾ ਤਾਂ ਆਉਂਦੀ ਆ।
ਹਾਂ, ਇੱਧਰ ਹਵਾ ਆਉਂਦੀ ਹਨਾ।
ਉਹ ਤਾਂ ਉਹਦਾ ਫੋਨ ਆ ਰਿਹਾ ਸੀਗਾ ਏਜੰਟ ਦਾ, ਜਿੱਥੇ ਆਪਾਂ ਫਾਈਲ ਲਾਈ ਆ।
ਹਾਂ, ਕੀ ਕਹਿੰਦਾ?
ਉਹ ਕੁਛ ਪੇਪਰ ਜੇ ਕਹਿ ਰਿਹਾ ਸੀਗਾ, ਬਸ ਉਹ ਮੈਂ ਤੁਹਾਨੂੰ ਦੱਸ ਦਾਂਗੀ, ਤੁਸੀਂ ਕਢਾ ਲਿਆਇਓ।
ਕਿਹਦੇ, ਮੇਰੇ ਕਿ ਤੇਰੇ ਹਲੇ?
ਮੇਰੇ ਚਾਹੀਦੇ ਸੀ।
ਪਹਿਲਾਂ ਤੇਰੇ ਲੱਗਣਗੇ ਹਨਾ, ਮੇਰੇ ਤਾਂ ਬਾਅਦ ਚ ਲੱਗਣਗੇ।
ਹੂੰ, ਤੁਸੀਂ ਕਿੱਥੋਂ ਆਏ ਹੋ?
ਠੀਕ ਆ। ਉਹ ਮੈਂ ਮਾੜਾ ਕਿਸੇ ਮੁੰਡੇ ਨਾਲ ਗਿਆ ਹੋਇਆ ਸੀ ਯਾਰ।
ਅੱਛਾ,
ਹੋਰ ਉਹਨੇ ਗੱਡੀ ਜਿਹੀ ਦੇਖਣੀ ਸੀ, ਕਹਿੰਦਾ ਮੈਂ ਨਾਲ ਚੱਲ। ਮੈਂ ਕਿਹਾ ਚੱਲ ਬਾਗ ਚੱਲਣਾ, ਵਿਹਲੇ ਹੀ ਸੀ ਮੈਂ।
ਕਿਹੜੀ ਗੱਡੀ ਲੈ ਰਹੇ ਨੇ?
ਪਤਾ ਨਹੀਂ ਕਿਹੜੀ ਲੈਣੀ ਹੋਊ ਉਹਨੇ ਕੋਈ। ਪਹਿਲਾਂ ਮੈਨੂੰ ਕਹਿੰਦਾ ਸੀ, ਕਹਿੰਦਾ ਵੀ ਤੇਰੇ ਵਾਲੀ ਗੱਡੀ ਦੇ ਮੈਨੂੰ ਕਹਿੰਦਾ ਕੋਈ।
ਹੂੰ,
ਮੈਂ ਕਿਹਾ ਜਿਹੜੀ ਆਪਣੀ ਉਹ ਉੱਥੇ ਕੋਠੀ 'ਚ ਨਹੀਂ ਖੜੀ ਗੱਡੀ
ਤੇਰੇ ਵਾਲੀ ਗੱਡੀ? ਤੁਹਾਡੀ ਗੱਡੀ ਕਿਹੜੀ ਹੈ? ਤੁਸੀਂ ਮੈਨੂੰ ਤਾਂ ਹਾਲੇ ਤੱਕ ਕੋਈ ਗੱਡੀ ਦਿਖਾਈ ਨਹੀਂ ਹੈਗੀ।
ਉਹ ਯਾਰ।
ਅੱਛਾ ਮੇਰੀ ਗੱਲ ਸੁਣ, ਆਪਾਂ ਥੋੜੇ ਦਿਨ ਸ਼ਿਮਲੇ ਸ਼ਿਮਲੇ ਜਾਈਏ।
ਹਾਂ, ਸ਼ਿਮਲੇ
ਗਰਮੀ ਦੇਖ ਕਿੰਨੀ ਹੋ ਰਹੀ ਆ ਗੈਰੀ, ਤੂੰ ਮੈਨੂੰ ਕਿਤੇ ਵੀ ਨਹੀਂ ਘੁਮਾਉਣ ਲੈ ਕੇ ਗਿਆ ਵਿਆਹ ਤੋਂ ਬਾਅਦ।
ਉੱਥੇ ਠੰਡ ਹੁੰਦੀ ਹੈ ਸ਼ਿਮਲੇ?
ਤੇ ਹੋਰ ਕੀ ਹੁੰਦਾ?
ਲੈ ਅੱਛਾ ਜੀ।
ਹਿੱਲ ਸਟੇਸ਼ਨ ਚੱਲਦੇ ਆ ਆਪਾਂ ਕਿਤੇ।
ਨਹੀਂ, ਸ਼ਿਮਲੇ ਠੰਡ ਕਿਵੇਂ ਉੱਥੇ ਹੁੰਦੀ? ਉਰੇ ਵੀ ਤਾਂ ਇਹੋ ਜਿਹਾ ਮੌਸਮ ਉੱਥੇ ਇਹੋ ਜਿਹਾ ਉਰੇ ਆ।
ਸਵਾਹ ਹੈ।
ਹਾਂ,
ਆ ਦੇਖਿਓ, ਸਿਰ ਤੱਕ ਪੈਰਾਂ ਤੱਕ ਪਸੀਨਾ ਆਇਆ ਪਿਆ ਮੈਨੂੰ।
ਫਿਰ ਉੱਧਰ ਵੀ ਤਾਂ ਹੋਊਗਾ ਹੀ।
ਆ ਲੈ, ਆ ਕੀ ਆ ਇਹ?
ਫਿਰ ਸ਼ਿਮਲੇ ਕੀ ਇਹੋ ਜਿਹਾ?
ਸਿਰਾ ਤੇਰਾ। ਮੇਰੀ ਗੱਲ ਸੁਣ, ਤੂੰ ਮੈਨੂੰ ਵਿਆਹ ਕੇ ਲਿਆਇਆ ਨਾ, ਫਿਰ ਮੈਨੂੰ ਕਿਤੇ ਘੁਮਾਉਣ ਤਾਂ ਲੈ ਕੇ ਚੱਲ, ਘੱਟੋ ਘੱਟ ਸ਼ਿਮਲੇ ਤੱਕ ਤਾਂ ਲੈ ਚੱਲ।
ਉੱਥੇ ਕਹਾਂ ਬਰਫ਼ ਪੈਂਦੀ ਹੈ ਰਸ ਵੀ ਸ਼ਿਮਲੇ ਬਰਫ਼ ਪੈਂਦੀ ਆ। ਹਾਂ, ਸ਼ਿਮਲੇ ਹੈ ਕਿ ਉੱਥੇ ਬਰਫ਼ ਪੈਂਦੀ ਕਹਾਂ?
ਫਿਰ ਹੋਰ ਲੈ ਚੱਲ ਜਿੱਥੇ ਬਰਫ਼ ਪੈਂਦੀ ਆ।
ਥੋੜੇ ਦਿਨ ਨਾਲੇ ਆਪਾਂ ਘੁੰਮਿਆ ਫਿਰ ਆਵਾਂਗੇ।
ਕੋਈ ਨਹੀਂ, ਦੇਖਦੇ ਆ। ਜਦੋਂ ਹੁਣ ਤਾਂ ਥੋੜੇ ਦਿਨ ਦਾ ਵਿਆਹ ਨੂੰ ਹੋਏ ਨੇ ਹਲੇ।
ਫੇਰ ਕੀ ਹੋ ਗਿਆ? ਹੋਰ ਬੁੱਢੇ ਹੋ ਕੇ ਜਾਵਾਂਗੇ?
ਹਲੇ ਪਰ ਰਿਸ਼ਤੇਦਾਰਾਂ ਜਾ ਕੇ ਆਉਣਾ ਅੱਜ।
ਇਹੋ ਜਿਹੀ ਗਰਮੀ 'ਚ ਤੂੰ ਮੈਨੂੰ ਰਿਸ਼ਤੇਦਾਰਾਂ ਦੇ ਘੁਮਾਉਂਦਾ ਫਿਰੇਂਗਾ?
ਫਿਰ ਕਹਿਣਗੇ ਆਏ ਨਹੀਂ।
ਕੁਛ ਨਹੀਂ ਹੁੰਦਾ, ਪਹਿਲਾਂ ਆਪਾਂ ਘੁੰਮਣ ਜਾਵਾਂਗੇ ਬਸ।
ਕਿੱਥੇ ਆਣਾ ਘੁੰਮਣ?
ਤੂੰ ਗੱਡੀ 'ਚ ਦੱਸ ਕਿਹੜੀ 'ਚ ਜਾਣਾ ਪਹਿਲਾਂ? ਗੱਡੀ ਕਿਹੜੀ ਖੜੀ ਆ ਆਪਣੀ ਕੋਠੀ 'ਚ?
ਗੱਡੀ ਆਪਾਂ ਉਧਰ, ਮੈਂ ਉਹਨੂੰ ਪਹਾੜਾਂ ਦੀ ਗੱਡੀ ਚੱਲਦੀ ਨਹੀਂ, ਮੈਨੂੰ ਤਾਂ ਉਲਟੀਆਂ ਲੱਗ ਜਾਂਦੀਆਂ ਨੇ।
ਫਿਰ ਆਪਾਂ ਡਰਾਈਵਰ ਲੈ ਜਾਂਗੇ।
ਆਪਾਂ ਗੱਡੀ ਆਪਾਂ ਕਿਰਾਏ ਤੇ ਲੈ ਕੇ ਚੱਲਾਂਗੇ, ਆਪਣੀ ਗੱਡੀ ਆਪਾਂ ਕਿਉਂ ਲੈ ਕੇ ਆਣੀ ਆ ਪਾਗਲਾਂ ਤੋਂ?
ਕਿਉਂ, ਜਦ ਆਪਣੀਆਂ ਹੈਗੀਆਂ ਫਿਰ ਕਿਰਾਏ ਤੇ ਕਿਉਂ ਲੈ ਕੇ ਜਾਣੀ ਆ?
ਨਹੀਂ ਨਹੀਂ ਓਏ, ਆਪਾਂ ਜਦ ਡਰਾਈਵਰ ਲੈ ਕੇ ਜਾਵਾਂਗੇ, ਆਪਣੀ ਗੱਡੀ ਲੈ ਕੇ ਜਾਊਗਾ ਅਗਲਾ। ਬੌਲੇ ਨਹੀਂ ਮੰਨਦੇ ਹੁੰਦੇ। ਨਾਲੇ ਆਪਣੀ ਗੱਡੀ ਦਾ ਆਪਾਂ ਕਿਉਂ ਰਿਸਕ ਲੈਣਾ ਉਧਰ ਬਾਹਰ ਪਹਾੜਾਂ 'ਚ, ਜਦ ਆਪਾਂ ਚਲਾਉਣੀ ਹੋਣੀ।
ਗੱਲ ਵੈਸੇ ਤੇਰੀ ਠੀਕ ਹੈ, ਇਹ ਵੀ ਸਹੀ ਆ।
ਹੋਰ ਆਪਾਂ ਫੇਰ ਬਾਅਦ ਚੋਂ ਚੱਲਾਂਗੇ ਕਿਤੇ।
ਤੁਸੀਂ ਫਿਰ ਐ ਕਰੋ, ਡਰਾਈਵਰ ਪੁੱਛ ਲਓ।
ਹੂੰ, ਸਹੀ ਗੱਲ ਆ।
ਆਪਾਂ ਥੋੜੇ ਦਿਨ ਜਾ ਕੇ ਆਵਾਂਗੇ।
ਕੋਈ ਨਹੀਂ, ਬਾਅਦ ਚੱਲਾਂਗੇ, ਮੈਂ ਕਰ ਲੈਣਾ ਗੱਲ। ਹਲੇ ਥੋੜ੍ਹੇ ਦਿਨ ਖੜ੍ਹ ਜਾ ਹਲੇ ਯਾਰ, ਅੱਜ ਰੀਰੇ ਲਾ ਲਈ ਮਾੜੀ ਜੀ, ਹਲੇ ਨਿਬੜ ਜੇ। ਹੋਰ ਦਵਾਈ ਪਾ ਦੀ ਬਸ ਕਰਾਂ, ਫਿਰ ਬਾਅਦ ਚੱਲਾਂਗੇ, ਠੀਕ ਆ?
ਚੱਲ ਲੈ ਕੇ ਜਾਈ ਪੱਕਾ।
ਉਹ ਯਾਰ ਮੈਂ ਅੱਗੇ ਮੁੱਕਦਾ ਜ਼ਬਾਨ ਤੋਂ, ਦੱਸੀ ਮੈਨੂੰ ਯਾਰ।
ਤੂੰ ਜ਼ਬਾਨ ਤੇ ਖੜਿਆ ਵੀ ਕਦੋਂ ਐ?
ਯਾਰ ਐਂ ਨਾ ਕਰਿਆ ਕਰ, ਦੇਖ ਤੂੰ ਤਾਂ ਗੱਲਾਂ ਉਹੀ ਕਰਦੀਆਂ।
ਮੈਂ ਤੈਨੂੰ ਕਿੰਨੀ ਵਾਰੀ ਕਹਿਤਾ ਕਿ ਮੈਨੂੰ ਕੋਠੀ ਦਿਖਾ ਦੇ, ਹਾਲੇ ਤੱਕ ਤੂੰ ਮੈਨੂੰ ਕੋਠੀ ਨਹੀਂ ਲੈ ਕੇ ਗਿਆ।
ਦੇਖ ਉਹਦੇ ਦੇਖ ਲਾ।
ਮੈਂ ਤੈਨੂੰ ਕਿੰਨੀ ਵਾਰੀ ਕਹਿਤਾ ਕਿ ਜ਼ਮੀਨ ਦਿਖਾ ਦੇ, ਹਾਲੇ ਤੱਕ ਤੂੰ ਮੈਨੂੰ ਨਹੀਂ ਦਿਖਾਈ। ਮੈਂ ਕਿੰਨੀ ਵਾਰੀ ਕਹਿਤਾ ਕਿ ਗੱਡੀ ਦਿਖਾ ਕਿਹੜੀ ਆ, ਹੈਨਾ, ਮੈਨੂੰ ਲੈ ਕੇ ਚੱਲ, ਤੂੰ ਅੱਜ ਤੱਕ ਕੋਈ ਗੱਡੀ ਨਹੀਂ ਦਿਖਾਈ ਆਪਣੀ।
ਹੂੰ, ਉਂਗਲ ਦੇ ਲੈ ਕਿਵੇਂ ਚੱਲਦੀ ਆ।
ਫਿਰ ਹੋਰ ਮੈਂ ਕੀ ਕਰਾਂ?
ਹਾਂ, ਚੰਗੀ ਗੱਲਾਂ ਨਹੀਂ ਯਾਰ, ਤੂੰ ਐਂ ਨਾ ਕਰਿਆ ਕਰ ਯਾਰ। ਤੈਨੂੰ ਯਕੀਨ ਨਹੀਂ ਮੇਰੇ ਤੇ? ਦੇਖੋ ਇਹ ਤਾਂ ਕਿਹਾ ਸਟੈਂਡ ਦੀ ਗੱਲ ਕਰਦੀ ਆ ਤੂੰ।
ਜੇ ਮੈਨੂੰ ਤੇਰੇ ਤੇ ਯਕੀਨ ਹੈ ਤਾਂ ਹੀ ਮੈਂ ਘਰ ਬਾਰ ਛੱਡ ਕੇ ਆਈ ਆ।
ਫਿਰ ਤਾਂ ਹੀ ਤੇਰੀ ਮੈਂ ਕਰਦਾ ਵੀ ਹਾਂ ਯਾਰ ਤੂੰ ਮੇਰੇ ਪਿੱਛੇ ਆਈ ਆ। ਤੇਰੀ ਮੈਂ ਦੇਖ ਮੰਮੀ ਤੈਨੂੰ ਕਿੰਨਾ ਬੋਲਦੀ ਆ, ਠੀਕ ਆ? ਤੂੰ ਆਇਆ, ਮੈਨੂੰ ਪਤਾ ਤੂੰ ਨਹੀਂ ਬੋਲਦੀ, ਤੂੰ ਮੇਰੇ ਕਰਕੇ ਚੁੱਪਾਂ।
ਫਿਰ ਮੈਂ ਮੰਮੀ ਨੂੰ ਕੁਝ ਕਹਿਣੀ ਅੱਗੇ? ਫੇਰ
ਉਹਨੂੰ ਮੈਂ ਚੁੱਪ ਕਰਾਉਣਾ, ਤੇਰੀ ਮੈਂ ਸਾਈਡ ਲੈਂਦਾ ਨਹੀਂ ਵੀ ਨਹੀਂ ਮਾਤਾ ਉਹ ਨਿਆਣੀ ਆ, ਸਾਊ ਆ ਵਿਚਾਰੀ। ਫੇਰ ਜਦ ਐ ਕਹੇ ਤੇਰੇ ਨਾਲ ਖੜਦਾ ਨਹੀਂ ਯਾਰ ਮੈਂ। ਹੁਣ ਆਪਾਂ ਤੂੰ ਘੁੰਮਣ ਜਾਣਾ, ਆਪਾਂ ਬਾਅਦ ਚੱਲਾਂਗੇ, ਕਿੱਡੀ ਗੱਲ ਆ।
ਐਦਾਂ ਖੜਨ ਦਾ ਕੀ ਫਾਇਦਾ?
ਹਾਂ, ਹੋਰ ਕਿਵੇਂ ਖੜਨਾ?
ਐਦਾਂ ਥੋੜੀ ਖੜਨ ਨੂੰ ਕਹਿ ਰਹੀ ਆ ਮੈਂ।
ਹੋਰ ਐਂ ਖੜ ਜਾਣਾ ਮੈਂ ਹੁਣ, ਐਂ ਖੜ ਜਾਣਾ, ਠੀਕ ਆ ਫਿਰ ਮੈਂ, ਠੀਕ ਆ?
ਜਿੱਥੇ ਕਹਿੰਦੀ ਆ ਮੈਨੂੰ ਲੈ ਕੇ ਚੱਲਿਆ ਕਰ ਬਸ।
ਠੀਕ ਆ,
ਮੈਂ ਜਿੱਥੇ ਕਹਿੰਦੀ ਆ ਬਸ ਮੈਨੂੰ ਲੈ ਕੇ ਚੱਲਿਆ ਕਰ।
ਚੱਲਾਂਗੇ ਕੋਈ ਨਾ। ਉਹ ਦੱਸ, ਸ਼ਿਮਲੇ ਜਾਣਾ ਇਕੱਲਾ ਬਸ, ਹੋਰ ਤਾਂ ਨਹੀਂ ਜਾਣਾ ਕਿਤੇ?
ਹੋਰ ਵੀ ਚੱਲਾਂਗੇ।
ਫਿਰ ਉਹ ਬਾਅਦ ਚ ਬਾਅਦ ਚੱਲਾਂਗੇ, ਪਹਿਲਾਂ ਸ਼ਿਮਲੇ ਜਾਈਏ ਹੁਣ।
ਠੀਕ ਹੈ।
ਜੇ ਮਾਤਾ ਨੇ ਗਾਲਾਂ ਕੱਢੀ ਆਪਾਂ ਨੂੰ ਫਿਰ ਐਂ ਕਰੀ, ਚੱਲ ਤੂੰ ਮਾਤਾ ਨੂੰ ਪੁੱਛ ਲਈ।
ਜੇ ਮਾਤਾ ਨੇ ਗਾਲਾਂ ਕੱਢੀਆਂ, ਆਪਾਂ ਮਾਤਾ ਨੂੰ ਵੀ ਨਾਲ ਹੀ ਲੈ ਚੱਲਾਂਗੇ।
ਤੂੰ ਮਾਤਾ ਨੂੰ ਪੁੱਛ ਲਈ ਫਿਰ ਮਾੜਾ ਜਿਹਾ ਵੱਡਾ ਕੇ।
ਆਪਾਂ ਮੰਮੀ ਤੇ ਉਹਨੂੰ ਵੀ, ਲਾਭੋ ਨੂੰ ਵੀ ਲੈ ਜਾਂਗੇ ਨਾਲ।
ਹਾਂ, ਉਹ ਤੇ ਗਾਹ ਪਾ ਜਾਣਗੇ ਉਹਨੂੰ।
ਮਾਸੀ ਨੂੰ ਵੀ ਲੈ ਜਾਂਗੇ, ਕੁੜੀ ਨੂੰ ਵੀ ਲੈ ਜਾਂਗੇ।
ਹਾਂ, ਮਾਸੀ ਤੇਰੀ ਜ਼ਿਆਦਾ ਫੇਵਰੇਟ ਥੋੜੀ ਜਿਹੀ ਹਨਾ।
ਜਿਨ੍ਹਾਂ ਜਿਨ੍ਹਾਂ ਨੇ ਜਾਣਾ ਆਪਾਂ ਸਾਰਿਆਂ ਨੂੰ ਲੈ ਜਾਂਗੇ।
ਆਹੋ ਆਹੋ, ਤੇ ਯਾਤਰਾ ਤੇ ਜਾਣਾ ਗਾ ਆਪਾਂ, ਜਾਣਾ ਦੋਵਾਂ ਨੇ ਘੁੰਮਣਾ ਵਿਆਹ ਤੋਂ ਬਾਅਦ ਯਾਰ, ਹੱਦ ਆ ਤੇਰੇ ਭਾਦੀ, ਸਾਰਿਆਂ ਨੂੰ ਲੈ ਜਾਂਗੇ।
ਬਸ। ਫੇਰ ਕੀ ਹੋ ਗਿਆ?
ਲੈ ਨਹੀਂ ਨਹੀਂ, ਐ ਨਹੀਂ, ਆਪਾਂ ਨਹੀਂ, ਆਪਾਂ ਚੱਲਾਂਗੇ ਇਕੱਠੇ ਵਾ ਕਿਤੇ ਹੋਰ ਬਾਗ ਚੱਲਾਂਗੇ ਸਾਰੇ ਨਾਲ, ਠੀਕ ਆ?
ਉਹ ਵੀ ਘੁੰਮ ਲੈਣਗੇ ਬਹਾਨੇ ਸਿਰ। ਚੱਲ ਠੀਕ ਆ।
ਮੈਂ ਕਰਦਾ ਪਤਾ, ਕੋਈ ਨਾ, ਤੂੰ ਇਹਦਾ ਚੰਗਾ ਪਤਾ ਕਰ।
ਠੀਕ ਹੈ, ਨਾਲੇ ਉਹ ਮੈਂ ਤੈਨੂੰ ਪੇਪਰ ਦੱਸਦੀ ਆ, ਆ ਜਾ। ਤੂੰ ਪੇਪਰ ਦੇ ਕੇ ਆਈ।
ਨਾਲ ਤੂੰ ਇਹਦਾ ਕਰ ਪਤਾ ਫਾਇਰ ਫੂਲ ਦਾ ਉਹਦਾ ਲਵਾ ਲਾ, ਉਹ ਟਾਈਮ ਬਹੁਤ ਹੋ ਗਿਆ।
ਕਿਹੜੇ? ਹਾਂ, ਦੱਸਦੀ ਆ ਹੁਣ, ਚੱਲ।
ਹੋਰ ਯਾਰ ਤੂੰ ਦੇਖੀ ਉਰੇ ਕੱਪੜੇ ਲਬੇੜੀ ਨੇ ਬੈਠੇ, ਤੂੰ ਉਹ ਕਰ ਲਾ ਕੁਝ ਬਸਾ ਲਾ ਉਰੇ, ਹੋਰ ਸਾਰੇ ਕੱਪੜੇ ਲਬੇੜਦੇ ਹੋਣੇ।
ਫੇਰ ਕੀ ਹੋ ਗਿਆ? ਤੋਏ ਜਾਣਗੇ।
ਚਲ ਆ ਜਾ ਸਾਰੇ ਕਰਾਂ, ਮਾਤਾ ਦੇਖਦੀ ਹੋਊ।
ਆਇਆ ਥੱਲੇ ਚੱਲਦੇ।